ਦੋਸਤੋ, ਮੈਂ ਤੁਹਾਡਾ ਆਪਣਾ ਸੋਨੀ, ਜੋ ਮੈਂ ਸ਼ਾਰਟ ਵੀਡੀਓਸ ਪਾਉਂਦਾ ਰਹਿੰਦਾ। ਮੈਂ ਜੋ ਹਾਦਸਾ ਹੋਇਆ pahalgam ਦੇ ਵਿੱਚ, ਉਹ ਸੁਣ ਕੇ ਤੇ ਦੇਖ ਕੇ ਬਹੁਤ ਤਕਲੀਫ ਹੋਈ, ਬਹੁਤ ਦੁੱਖ ਹੋਇਆ। ਕਿਸ ਤਰ੍ਹਾਂ ਉੱਥੇ ਮਾਵਾਂ ਦੇ ਪੁੱਤਾਂ ਦੀ ਮੌਤ ਹੋਈ ਤੇ ਕਿਸ ਤਰ੍ਹਾਂ ਕਈ ਭੈਣਾਂ ਦੇ ਸੁਹਾਗ ਉੱਜੜ ਗਏ, ਹੈ ਨਾ, ਤੇ ਕਈ ਮੇਰੇ ਵੀਰ ਭਰਾਵਾਂ ਦੀ ਡੈਥ ਹੋ ਗਈ, ਹੈ ਨਾ। ਬਹੁਤ ਤਕਲੀਫ ਹੋਈ ਅੰਦਰੋਂ, ਹੈ ਨਾ, ਸੁਣ ਕੇ ਬਹੁਤ ਦੁੱਖ ਹੋਇਆ। ਪਰ ਦੋਸਤੋ, ਮੈਂ ਇਹ ਪੋਸਟ ਇਸ ਲਈ ਪਾਉਣਾ ਚਾਹੁੰਦਾ ਕਿਉਂਕਿ ਮੈਂ ਇੱਕ ਹਿੰਦੂ ਪਰਿਵਾਰ ਚੋਂ ਬਿਲੋਂਗ ਕਰਦਾ, ਹੈ ਨਾ, ਤੇ ਮੈਂ ਭੁੱਚੋ ਮੰਡੀ ਆਪਣਾ ਚਾਹ ਕੌਫੀ ਦਾ ਕੰਮ ਕਰਦਾ, ਹੈ ਨਾ, ਤੇ ਉੱਥੇ ਮੇਰੇ ਨਾਲ ਮੇਰਾ ਇੱਕ ਖਾਨ ਵੀਰ ਆ, ਉਹ ਭਰਾ, ਹੈ ਨਾ, ਉਹ ਮੇਰੇ ਨਾਲ ਕੰਮ ਕਰਦਾ, ਹੈ ਨਾ, ਤੇ ਮੈਨੂੰ ਉੱਥੇ 2 ਸਾਲਾਂ ਤੋਂ ਉੱਪਰ ਹੋ ਗਿਆ, ਹੈ ਨਾ, ਕੰਮ ਕਰਦੇ ਨੂੰ, ਤੇ ਮੈਨੂੰ ਕਦੇ ਉਸ ਵੱਲੋਂ ਕੋਈ ਤਕਲੀਫ ਨਹੀਂ ਆਈ, ਹੈ ਨਾ, ਕਦੇ ਉਸ ਬੰਦੇ ਨੇ ਆਪਣਾ ਬੁਰਾ ਨਹੀਂ ਕੀਤਾ, ਹੈ ਨਾ। ਤੇ ਜਿੱਥੇ ਮੈਂ ਪਹਿਲਾਂ ਆਪਣਾ ਕੰਮ ਕਰਦਾ ਸੀ, ਹੈ ਨਾ, ਉੱਥੇ ਵੀ ਮੇਰੇ ਸਰ ਸੀਗੇ ਮੈਨੇਜਰ, ਹੈ ਨਾ, ਉਹ ਵੀ ਖਾਨ ਸੀਗੇ, ਹੈ ਨਾ, ਉਹਨਾਂ ਵੱਲੋਂ ਵੀ ਮੈਨੂੰ ਕੋਈ ਤਕਲੀਫ ਨਹੀਂ ਆਈ ਕਦੇ, ਕੋਈ ਉਹਨਾਂ ਵੱਲੋਂ ਮੈਨੂੰ ਮਤਲਬ ਕਿ ਪ੍ਰੋਬਲਮ ਨਹੀਂ ਦਿੱਤੀ ਗਈ, ਹੈ ਨਾ, ਕੋਈ ਦਰਦ ਨਹੀਂ ਦਿੱਤਾ ਗਿਆ, ਹੈ ਨਾ। ਤਾਂ ਮੈਂ ਸਾਰੇ ਭਾਈਚਾਰੇ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ, ਚਾਹੇ ਉਹ ਹਿੰਦੂ ਆ, ਚਾਹੇ ਉਹ ਮੁਸਲਮਾਨ ਆ, ਚਾਹੇ ਉਹ ਸਿੱਖ ਆ, ਚਾਹੇ ਉਹ ਈਸਾਈ ਆ, ਵੀ ਆਪਾਂ ਆਪਣੀ ਭਾਈਚਾਰਕ ਸਾਂਝ ਆ ਜੋ ਉਹ ਕਾਇਮ ਰੱਖਣੀ ਆ। ਜੋ pahalgam ਦੇ ਵਿੱਚ ਹੋਇਆ, ਉਹ ਬਹੁਤ ਦਰਦਨਾਕ ਘਟਨਾ ਸੀ ਤੇ ਬਹੁਤ ਇੱਕ ਅੰਦਰੋਂ ਝੰਜੋੜ ਕੇ ਰੱਖ ਦੇਣ ਵਾਲੀ ਇੱਕ ਘਟਨਾ ਸੀ ਤੇ ਉਸ ਦੇ ਵੱਲੋਂ ਬਹੁਤ ਹਰ ਇੱਕ ਨੂੰ ਤਕਲੀਫ ਹੋਈ ਆ, ਬਹੁਤ ਜ਼ਿਆਦਾ ਤਕਲੀਫ ਹੋਈ ਆ। ਪਰ ਮੈਂ ਇਹ ਕਹਿਣਾ ਚਾਹੁੰਦਾ ਵੀ ਜੋ ਲੋਕਾਂ ਨੇ ਉੱਥੇ ਇਹ ਚੀਜ਼ ਕੀਤੀ, ਹੈ ਨਾ, ਇੰਨੀ ਮਤਲਬ ਕਿ ਮੌਤ ਦੇ ਘਾਟ ਉਤਾਰਿਆ ਗਿਆ ਲੋਕਾਂ ਨੂੰ, ਹੈ ਨਾ, ਉਸ ਬੰਦਿਆਂ ਨੂੰ ਸਰਕਾਰ ਵੱਲੋਂ ਚਾਹੇ ਫਾਂਸੀ ਦਿੱਤੀ ਜਾਵੇ, ਚਾਹੇ ਉਹਨਾਂ ਦੀ ਜਾਤ ਕੋਈ ਸੀ, ਕੋਈ ਕਾਸਟ ਸੀ, ਉਸ ਚੀਜ਼ ਦੇ ਵਿੱਚ ਕੋਈ ਲੈਣ ਦੇਣ ਨਹੀਂ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤੇ ਚੌਰਾਹੇ ਦੇ ਵਿੱਚ ਉਹਨਾਂ ਨੂੰ ਫਾਂਸੀ ਦਿੱਤੀ ਜਾਵੇ। ਪਰ ਆਪਾਂ ਜੋ ਆਮ ਲੋਕ ਆ, ਹੈ ਨਾ, ਆਪਾਂ ਘਰਾਂ ਦੇ ਵਿੱਚ ਰਹਿੰਦੇ ਹਾਂ, ਜਿੱਥੇ ਕੰਮ ਕਰਦੇ ਹਾਂ, ਇੱਕ ਦੂਜੇ ਨਾਲ ਵਿਚਰਦੇ ਹਾਂ, ਉਹ ਚਾਹੇ ਹਿੰਦੂ ਆ, ਚਾਹੇ ਮੁਸਲਮਾਨ ਆ, ਚਾਹੇ ਸਿੱਖ ਆ, ਚਾਹੇ ਈਸਾਈ ਆ, ਆਪਾਂ ਆਪਦੇ ਵਿੱਚ ਪਿਆਰ ਭਰੀ ਪਰਿਵਾਰਕ ਸਾਂਝ ਰੱਖਣੀ ਆ। ਜੋ ਉਹਨਾਂ ਨੇ ਕੀਤਾ ਉਹ ਗਲਤ ਸੀ, ਉਸ ਲੋਕਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ। ਆਪਾਂ ਇਹ ਨਹੀਂ ਦੇਖਣਾ ਵੀ ਉਹਨਾਂ ਦੀ ਜਾਤ ਕੀ ਸੀ, ਉਹਨਾਂ ਦੀ ਕਾਸਟ ਕੀ ਸੀ, ਉਹ ਕੌਣ ਸੀ, ਉਹ ਕਿਵੇਂ ਸੀ, ਮੈਨੂੰ ਨਹੀਂ ਪਤਾ, ਚਾਹੇ ਉਹਨਾਂ ਨੂੰ ਫਾਂਸੀ ਦਿੱਤੀ ਜਾਵੇ। ਪਰ ਜਿਹੜੇ ਆਮ ਲੋਕ ਨੇ, ਆਮ ਇਨਸਾਨ ਨੇ, ਚਾਹੇ ਉਹ ਕੋਈ ਵੀ ਨੇ, ਚਾਹੇ ਉਹ ਮੁਸਲਮਾਨ ਨੇ, ਚਾਹੇ ਉਹ ਹਿੰਦੂ ਨੇ, ਚਾਹੇ ਉਹ ਸਿੱਖ ਨੇ, ਚਾਹੇ ਉਹ ਈਸਾਈ ਨੇ, ਉਹ ਆਪਸ ਵਿੱਚ ਪਰਿਵਾਰਕ ਸਾਂਝ ਰੱਖਣ। ਮੇਰਾ ਇਹੀ ਸੰਦੇਸ਼ ਆ, ਕਿਉਂਕਿ ਜਿਨ੍ਹਾਂ ਨੇ ਗਲਤ ਕੀਤਾ ਉਹਨਾਂ ਨੂੰ ਸਜ਼ਾ ਦਿਓ, ਕੋਈ ਦਿੱਕਤ ਨਹੀਂ, ਕੋਈ ਦੁੱਖ ਤਕਲੀਫ ਨਹੀਂ, ਉਹਨਾਂ ਨੂੰ ਚਾਹੇ ਫਾਂਸੀ ਦਿਓ। ਪਰ ਜਿਹੜੇ ਆਮ ਇਨਸਾਨ ਨੇ, ਹੈ ਨਾ, ਆਪਾਂ ਇੱਕ ਦੂਜੇ ਨਾਲ ਇਕੱਠੇ ਰਹਿਣਾ, ਪਿਆਰ ਕਰਨਾ, ਹੈ ਨਾ, ਮੁਹੱਬਤ ਕਰਨੀ, ਹੈ ਨਾ, ਇੱਕ ਦੂਜੇ ਦੇ ਦੁੱਖ ਤਕਲੀਫ 'ਚ ਸਾਥ ਦੇਣਾ। ਆਪਾਂ ਇੱਕ ਦੂਜੇ ਨੂੰ, ਜੇ ਉਹ ਸਹੀ ਆਪਣੇ ਪਰਮਾਤਮਾ ਨੂੰ ਮੰਨਦੇ ਆ, ਜਿਨ੍ਹਾਂ ਨੇ ਇਹ ਗਲਤ ਕੰਮ ਕੀਤਾ, ਉੱਥੇ ਗੋਲੀਆਂ ਚਲਾਈਆਂ, ਹੈ ਨਾ, pahalgam 'ਚ, ਜੇ ਉਹ ਆਪਣੇ ਧਰਮ ਨੂੰ ਮੰਨਦੇ ਹੁੰਦੇ, ਜੇ ਉਹ ਕੋਈ ਵੀ ਧਰਮ ਦੇ ਇਨਸਾਨ ਸੀ, ਜੇ ਉਹ ਆਪਣੇ ਧਰਮ ਨੂੰ ਮੰਨਦੇ ਹੁੰਦੇ, ਪਰਮਾਤਮਾ ਨੂੰ ਮੰਨਦੇ ਹੁੰਦੇ, ਤਾਂ ਉਹ ਇਹ ਚੀਜ਼ ਨਹੀਂ ਕਰਦੇ ਸੀ।
ਜਿਹੜਾ ਸੱਚਾ ਆਪਣੇ ਧਰਮ ਦਾ ਹੋਊਗਾ ਬੰਦਾ, ਚਾਹੇ ਉਹ ਕਿਸੇ ਵੀ ਧਰਮ ਨੂੰ ਬਿਲੋਂਗ ਕਰਦਾ, ਹਿੰਦੂ, ਮੁਸਲਮ, ਸਿੱਖ, ਈਸਾਈ, ਜੇ ਉਹ ਆਪਣੇ ਧਰਮ ਦਾ ਸੱਚਾ ਇਨਸਾਨ ਹੋਊਗਾ, ਸੱਚਾ ਬੰਦਾ ਹੋਊਗਾ ਆਪਣੇ ਧਰਮ ਦਾ, ਤਾਂ ਉਹ ਕਿਸੇ ਨੂੰ ਚੋਟ ਨਹੀਂ ਪਹੁੰਚਾ ਸਕਦਾ, ਮਾਰਨ ਦੀ ਗੱਲ ਤਾਂ ਦੂਰ ਹੈਗੀ। ਬਸ ਮੇਰੀ ਇਹੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਹਰ ਜਗ੍ਹਾ 'ਤੇ ਤੁਸੀਂ, ਹਰ ਥਾਂ 'ਤੇ ਤੁਸੀਂ ਆਪਣੀ ਪਰਿਵਾਰਕ ਸਾਂਝ ਕਾਇਮ ਰੱਖਿਓ, ਕਿਸੇ ਨੂੰ ਕੋਈ ਦੁੱਖ ਤਕਲੀਫ ਨਾ ਦਿਓ। ਜਿਨ੍ਹਾਂ ਨੇ ਗਲਤ ਕੀਤਾ, ਉਹਨਾਂ ਨੂੰ ਜੋ ਮਰਜ਼ੀ ਸਜ਼ਾ ਦੇਵੇ ਸਰਕਾਰ, ਆਪਾਂ ਉਸ ਚੀਜ਼ ਨਾਲ ਕੋਈ ਲੈਣ ਦੇਣ ਨਹੀਂ ਰੱਖਣਾ। ਆਪਾਂ ਇਹ ਕੋਸ਼ਿਸ਼ ਕਰਨੀ ਵੀ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਉਹਨਾਂ ਨੂੰ ਸਖਤ ਤੋਂ ਸਖਤ ਮੌਤ ਦੀ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਬਸ ਆਪਾਂ ਇਹ ਕੋਸ਼ਿਸ਼ ਕਰਨੀ ਹੈ। ਪਰ ਆਪਾਂ ਜੋ ਆਪਸ ਵਿੱਚ ਵਿਚਰਦੇ ਹਾਂ, ਆਪਾਂ ਇੱਕ ਦੂਜੇ ਨੂੰ ਪਿਆਰ ਕਰਦੇ ਹਾਂ, ਹੈ ਨਾ, ਆਮ ਇਨਸਾਨ ਨੂੰ, ਚਾਹੇ ਉਹ ਕਿਸੇ ਵੀ ਜਾਤ ਦਾ, ਉਸ ਨੂੰ ਕੋਈ ਦੁੱਖ ਤਕਲੀਫ ਨਾ ਦਿਓ। ਬਸ ਫਿਰ ਵੀ ਜੇ ਕਿਸੇ ਨੂੰ ਮੇਰੀ ਕੋਈ ਵੀ ਗੱਲ ਬੁਰੀ ਲੱਗੀ ਹੋਵੇ ਤਾਂ ਮੈਂ ਮਾਫੀ ਚਾਹੁੰਦਾ। ਮੇਰਾ ਕਿਸੇ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਮਕਸਦ ਕੋਈ ਨਹੀਂ। ਬਸ ਮੇਰਾ ਮਕਸਦ ਇਹੀ ਹੈ ਵੀ ਜਿਨ੍ਹਾਂ ਨੇ ਗਲਤ ਕੀਤਾ ਉਹਨਾਂ ਨੂੰ ਸਜ਼ਾ ਦਿਓ। ਇੱਕ ਆਮ ਇਨਸਾਨ ਨੂੰ ਆਪਾਂ ਗਲਤ ਨਹੀਂ ਕਹਿਣਾ, ਬੁਰਾ ਨਹੀਂ ਕਹਿਣਾ। ਆਪਾਂ ਹਰ ਇੱਕ ਨੇ ਮਿਲ ਕੇ ਰਹਿਣਾ ਤੇ ਪਿਆਰ ਦੇ ਵਿੱਚ ਰਹਿਣਾ। ਜਿਨ੍ਹਾਂ ਦੀ ਵਜ੍ਹਾ ਨਾਲ ਜਿਨ੍ਹਾਂ ਨੇ ਗਲਤ ਕੀਤਾ ਉਹਨਾਂ ਦੀ ਵਜ੍ਹਾ ਨਾਲ ਜੋ ਘਰ ਉੱਜੜਿਆ, ਜੋ ਘਰ ਉੱਜੜਿਆ, ਮੇਰੀਆਂ ਭੈਣਾਂ ਦੇ, ਮੇਰੀਆਂ ਮਾਵਾਂ ਦੇ, ਕਈਆਂ ਦੇ ਪੁੱਤ ਚਲੇ ਗਏ, ਕਈਆਂ ਦੇ ਸੁਹਾਗ ਚਲੇ ਗਏ, ਹੈ ਨਾ, ਕਈਆਂ ਦਾ ਬਾਪ ਚਲਾ ਗਿਆ, ਕਈਆਂ ਦੀ ਮਾਂ ਚਲੀ ਗਈ, ਹੈ ਨਾ, ਉਹ ਬਹੁਤ ਦੁੱਖ, ਬਹੁਤ ਦੁੱਖ ਵਾਲੀ ਗੱਲ ਆ। ਤੇ ਉਹ ਜੋ ਇਨਸਾਨਾਂ ਨੇ ਕੀਤਾ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਫਾਂਸੀ ਦਿੱਤੀ ਜਾਵੇ ਸਰਕਾਰ ਵੱਲੋਂ, ਚਾਹੇ ਉਹ ਕੋਈ ਵੀ ਜਾਤ ਦੇ ਸੀ, ਚਾਹੇ ਉਹ ਕੋਈ ਧਰਮ ਦੇ ਸੀ। ਉਹ ਉਹਨਾਂ ਲੋਕਾਂ ਨਾਲ ਧਰਮ ਦਾ ਲੈਣ ਦੇਣ ਹੁੰਦਾ, ਉਹ ਇੰਜ ਕਰਦੇ ਨਾ। ਪਰ ਆਪਾਂ ਇੱਕ ਆਮ ਇਨਸਾਨ ਵਾਂਗ ਰਹਿਣਾ, ਆਪਾਂ ਕਿਸੇ ਨੂੰ ਜਿਹਨੇ ਕੁਛ ਵੀ ਨਹੀਂ ਕੀਤਾ ਉਸ ਨੂੰ ਆਪਾਂ ਨੁਕਸਾਨ ਨਹੀਂ ਪਹੁੰਚਾਉਣਾ। ਮੇਰੀ ਹੱਥ ਬੰਨ੍ਹ ਕੇ ਬੇਨਤੀ ਵੀ ਆਪਾਂ ਸਾਰਿਆਂ ਨੇ ਆਪਣੀ ਪਰਿਵਾਰਕ ਸਾਂਝ ਕਾਇਮ ਰੱਖਣੀ ਆ। ਪਲੀਜ਼, ਮੇਰੀ ਰਿਕੁਐਸਟ ਆ ਸਾਰਿਆਂ ਨੂੰ। ਫਿਰ ਵੀ ਜੇ ਮੈਂ ਕੁਛ ਗਲਤ ਬੋਲਿਆ ਤਾਂ ਮੈਂ ਮਾਫੀ ਚਾਹੁੰਦਾ, ਜੇ ਮੈਥੋਂ ਕੋਈ ਵੀ ਸ਼ਬਦ ਗਲਤ ਮੂੰਹ ਚੋਂ ਨਿਕਲਿਆ ਹੋਵੇ। ਪਰ ਮੈਂ ਸਿਰਫ ਇਹੀ ਚਾਹੁੰਦਾ ਵੀ ਆਪਾਂ ਸਾਰਿਆਂ ਨੇ ਇੱਕ ਦੂਜੇ ਨੂੰ ਪਿਆਰ ਕਰਨਾ ਤੇ ਸਾਰਿਆਂ ਨੇ ਇੱਕ ਦੂਜੇ ਨਾਲ ਮਿਲ ਕੇ ਰਹਿਣਾ ਬਸ। ਬਹੁਤ ਲੋਕ ਕੋਸ਼ਿਸ਼ ਕਰਨਗੇ ਆਪਾਂ ਨੂੰ ਵੱਖ ਕਰਨ ਦੀ, ਮਾਫੀ ਚਾਹੁੰਦਾ, ਲੋਕ ਨਹੀਂ, ਬਹੁਤ ਇਹੋ ਜਿਹੇ ਕੁਛ ਕੁ ਗਲਤ ਲੋਕ ਨੇ ਜਿਹੜੇ ਧਰਮਾਂ ਨੂੰ ਅਲੱਗ ਕਰਨ ਦੀ ਤੇ ਲੋਕਾਂ ਨੂੰ ਆਪਸ ਵਿੱਚ ਜਿਹੜੇ ਮਿਲ ਕੇ ਰਹਿੰਦੇ ਨੇ ਉਹਨਾਂ ਨੂੰ ਅਲੱਗ ਕਰਨ ਦੀ ਕੋਸ਼ਿਸ਼ ਕਰਨਗੇ। ਪਰ ਆਪਾਂ ਉਹਨਾਂ ਦੇ ਮਗਰ ਲੱਗ ਕੇ ਅਲੱਗ ਨਹੀਂ ਹੋਣਾ। ਆਪਾਂ ਹਰ ਇੱਕ ਨਾਲ ਪਰਿਵਾਰਕ ਸਾਂਝ, ਪਿਆਰ ਭਰੀ ਸਾਂਝ ਹਰ ਇੱਕ ਧਰਮ ਦੇ ਬੰਦੇ ਨਾਲ ਬਣਾ ਕੇ ਰੱਖਣੀ ਹੈ। ਆਪਾਂ ਸਭ ਇੱਕ ਹਾਂ, ਆਪਾਂ ਮਿਲ ਕੇ ਰਹਿਣਾ ਤੇ ਉਹ ਜੋ ਚੰਦ ਲੋਕ ਗਲਤ ਨੇ ਉਹਨਾਂ ਨਾਲ ਲੜਨਾ, ਉਹਨਾਂ ਦੇ ਖਿਲਾਫ ਖੜਨਾ ਆਪਾਂ ਸਭ ਨੇ ਮਿਲ ਕੇ। ਬਸ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਕਿਸੇ ਵੀ ਧਰਮ ਦੇ ਬੰਦੇ ਨੂੰ ਪਰੇਸ਼ਾਨ ਨਹੀਂ ਕਰਨਾ ਆਪਾਂ ਤੇ ਪਿਆਰ ਨਾਲ ਮਿਲ ਕੇ ਰਹਿਣਾ ਤੇ ਇੱਕ ਦੂਜੇ ਦੀ ਦੁੱਖ ਤਕਲੀਫ 'ਚ ਪਹਿਲਾਂ ਜਿਵੇਂ ਸਾਥ ਦਿੰਦੇ ਹਾਂ ਉਵੇਂ ਹੁਣ ਵੀ ਸਾਥ ਦੇਣਾ। ਤਾਂ ਸਾਰਿਆਂ ਨੂੰ ਮੇਰੀ ਸਤਿ ਸ੍ਰੀ ਅਕਾਲ, ਸਲਾਮ ਅਲੈਕੁਮ ਤੇ ਨਮਸਤੇ। ਫਿਰ ਵੀ ਜੇ ਮੈਥੋਂ ਕੋਈ ਗਲਤੀ ਹੋਈ ਹੈ, ਭੁੱਲ ਹੋਈ ਹੈ, ਮੈਂ ਮਾਫੀ ਚਾਹੁੰਦਾ। ਸਤਿ ਸ੍ਰੀ ਅਕਾਲ ਜੀ।